ਤੁਸੀਂ ਇਕੱਠੇ ਹੋਵੋ ਤੇ ਜੇ ਥੋੜੀ ਨਹੀਂ ਸੁੰਦੇ ਪਿੰਡ ਵਾਲਿਆਂ ਦੀ ਤਾਂ ਲਾਕੇ ਵਾਲੇ ਇਕੱਠੇ ਹੋਵੋ ਜੇ ਪੂਰੇ ਇਲਾਕੇ ਦੀ ਨਹੀਂ ਸੁੰਦੇ ਤਾਂ ਪੰਜਾਬ ਵਾਲੇ ਇਕੱਠੇ ਹੋਵਾਂਗੇ ਇਸ ਲਈ ਅਸੀਂ ਆਏ ਆ ਆ ਤੁਹਾਨੂੰ ਮੈਂ ਦੱਸਾਂ ਪਾਣੀ ਸੀਗਾ ਕੱਲ ਅਸੀਂ ਇੱਕ ਪੁਲ ਤੇ ਕਿਹੜਾ ਪੁਲ ਸੀ ਉਹ ਜਿੱਥੇ ਗੱਲ ਨਹੀਂ ਨਹੀਂ ਜਿੱਥੇ ਉਹ ਪਾਰੇ ਸੀ ਬਰਾਰੀ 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 ਤੋਂ ਇੱਕ ਸਿੱਧਾ ਨੰਗਲ ਦਾ ਨਾਲਾ ਆਉਂਦਾ ਵਿੱਚ ਪੈਂਦਾ ਹੈ ਨਾ ਅਸੀਂ ਖੜੇ ਉੱਥੇ ਜਾ ਕੇ ਵੀਡੀਓ ਬਣਾਏ ਅੱਜ ਪਾਣੀ ਵਧਾਤਾ ਤੁਹਾਡੇ ਇਹਦੇ ਵਿੱਚ ਚੱਲਦਾ ਪਾਣੀ ਵੱਧ ਗਿਆ ਜੀ ਇਹ ਪਤਾ ਕਿਉਂ ਵਧਿਆ ਲੈ ਵੀ ਇਹਦੇ ਵਿੱਚ ਪੋਲਿਊਸ਼ਨ ਨਜ਼ਰ ਨਾ ਆਵੇ ਗੰਦਾ ਨਜ਼ਰ ਨਾ ਆਵੇ ਇਹਦਾ ਕਾਰਨ ਕੀ ਹੋਇਆ ਇਹਨਾਂ ਨੂੰ ਲੱਗਿਆ ਕਿ ਜੀ ਲੋਕ ਮਿਲ ਗਏ ਨੇ ਜੇ ਮਿਲ ਗਏ ਤਾਂ ਫੇਰ ਸਾਡੀ ਗਲਤੀਆਂ ਨੂੰ ਫੜਨਗੇ ਸੋ ਉਹਨੂੰ ਬਚਾਈ ਜੋਂ ਤੁਹਾਡੇ ਇੱਥੇ ਮੱਛੀ ਜ਼ਿਆਦਾ ਫੜਦੇ ਹੋ ਤੇ ਮੱਛੀ ਕਦੋਂ ਆਊਗੀ ਜਦੋਂ ਪਾਣੀ ਵਧੂਗਾ ਤੇ ਪਾਣੀ ਦੇ ਘਟਿਆ ਰਹਿੰਦਾ ਹੈ ਤੇ ਪਾਣੀ ਵੱਧ ਕਿਵੇਂ ਗਿਆ ਮੈਨੂੰ ਦੱਸੋ ਸਾਡੇ 1 ਕੌਣ ਦਿਨ ਆਉਣ ਨਾਲ ਵੱਧ ਗਿਆ ਪਾਣੀ ਕਿਉਂ ਨਹੀਂ ਵੱਧਿਆ ਵੱਧਿਆ ਇੱਕ ਪਾਸੋਂ ਤੇ ਛੱਡਿਆ ਬਣੀ ਸੋ ਮੇਰਾ ਕਹਿਣ ਤੋਂ ਜਾਂ ਲੱਖੇ ਦਾ ਕਹਿਣ ਤੋਂ ਇੱਕੋ ਮਤਲਬ ਹੈ ਕਿ ਜੇ ਤੁਸੀਂ ਇਕੱਠੇ ਹੋਵੋਗੇ ਤਾਂ ਤੁਸੀਂ ਮੁੱਕਾ ਹੋ ਨਹੀਂ ਤਾਂ ਉਂਗਲਾਓ ਜਿਹੜਾ ਮਰਜੀ ਮਰੋੜ ਦੂ ਕਿਸੇ ਵੀ ਕੰਮ ਲਈ ਲੱਖੇ ਨੇ ਤੁਹਾਨੂੰ ਕਿਹੜੀ ਗੱਲ ਦੱਸੀ ਕਿ ਬੁੱਢਾਂ ਨਾਲ ਹੈ ਮੰਨਿਆਂ ਬੁੱਢਾਂ ਨਾਲਾ ਥੋੜੇ ਨਹੀਂ ਆਉਂਦਾ ਤਾਂ ਮੈਨੂੰ ਦੱਸੋ ਸਾਨੂੰ ਥੋਡੀਆਂ ਮੱਛੀਆਂ ਤੋਂ ਦਾਣੇ ਲੈਣੇ ਕਿਉਂ ਆਏ ਆ ਮਰੋ ਭੁੱਖਿਆ ਸੀ ਤਾਂ ਨਹੀਂ ਆਉਂਦੇ ਕਿਉਂ ਆਏ ਆ ਕਿ ਤੁਸੀਂ ਪੰਜਾਬ ਦੇ ਤਾਂ ਹੋ ਸਾਡੇ ਹੋ ਤੇ ਜੇ ਸੋਚ ਲੈਂਦੇ ਤਾਂ ਗੁਲਾਮੀ ਕੱਲੀ ਕਰਤਾਰ ਸਿੰਘ ਸਰਾਬੇ ਦੇ ਘਰੇ ਸੀ ਗੁਲਾਮੀ ਕੱਲੀ ਭਖਤ ਸਿੰਘ ਦੇ ਘਰੇ ਸੀ ਕਿਉਂ ਮਰਿਆ ਤੁਹਾਡੇ ਲਈਓ ਇਸ ਲਈ ਮਰਿਆ ਕਿ ਤੁਸੀਂ ਉਹਦੇ ਸੀ ਇਸ ਦੇਸ਼ ਦੇ ਰਹਿਣ ਵਾਲੇ ਸੀ ਹੁਣ ਤੁਹਾਨੂੰ ਟੈਕਸ ਦੀ ਗੱਲ ਦੱਸਦਾ ਜੋ ਭਾਈ ਸਾਹਿਬ ਬੋਲ ਰਹੇ ਸੀ ਇੱਥੇ ਡਾਈੰਗ ਵਾਲੇ ਐ ਡਾਈੰਗ ਦਾ ਕੈਮੀਕਲ ਸਾਫ਼ ਨਹੀਂ ਹੁੰਦਾ ਭਾਈ ਨੂੰ ਤੁਹਾਡੇ ਵੀ ਆ ਜਾਊਗਾ ਇਹ ਦੱਸ ਦਿਨਾ ਕਿਵੇਂ ਆਊਗਾ ਇਹ ਡਾਈੰਗ ਵਾਲੇ ਉਹ ਆਂਦੇ ਅਸੀਂ ਜੀ 75 ਕਰੋੜ ਟੈਕਸ ਦਿੰਨੇ ਆ ਤਾਂ ਅਸੀਂ ਇੱਕੋ ਗੱਲ ਪੁੱਛੀ ਜੇ 75 ਕਰੋੜ ਦਿੰਨੇ ਹੋ ਤਾਂ ਤੁਹਾਨੂੰ ਲੋਕਾਂ ਨੂੰ ਮਾਰਨ ਦਾ ਹੱਕ ਬਣ ਗਿਆ ਤਾਂ ਫੇਰ ਤਾਂ ਆਪਾਂ ਨੂੰ ਅਡਾਨੀ ਤੇ ਅਬਾਨੀ ਦਾ ਜਿਉਂ ਨਹੀਂ ਨਾ ਦੇਣ ਉਹ ਤਾਂ ਹਜ਼ਾਰਾਂ ਕਰੋੜ ਟੈਕਸ ਦਿੰਦੇ ਨੇ ਤਾਂ ਫੇਰ ਹੋ ਜੋ ਮਾਰਨ ਲਈ ਤਿਆਰ ਇਹ ਜਿਹੜਾ ਮੈਂ ਮੈਂ ਹੈ ਨਾ ਕਿ ਮੈਂ ਕਿਉਂ ਕਰਾਂ ਮੈਂ ਕਿਉਂ ਬੋਲਾਂ ਮੇਰਾ ਪਿੰਡ ਕਿਉਂ ਬੋਲੇ ਮੇਰਾ ਸ਼ਹਿਰ ਕਿਉਂ ਬੋਲੇ ਜਾਂ ਮੇਰਾ ਸਟੇਟ ਕਿਉਂ ਬੋਲੇ ਐਂ ਤਾਂ ਕਰਨ ਨੂੰ ਫਿਰਦੇ ਆ ਸਾਨੂੰ ਕੱਲਾ ਕੱਲਾ ਅਸੀਂ ਸਿਰਫ ਤੁਹਾਨੂੰ ਜੋੜਨ ਆਏ ਆ ਕਿ ਜੁੜੋ ਤੋਨੂ ਕੋਈ ਮਸਲਾ ਹੁੰਦਾ ਥੋੜਾ ਮਸਲਾ ਕੋਈ ਵੀ ਹੁੰਦਾ ਆ ਨਾਲ ਦੇ ਪਿੰਡ ਸਾਨੂੰ ਕਹਿ ਜੀ ਅਸੀਂ ਚਾਰ ਬੰਦੇ ਸੀ ਡੀਐਸਪੀ ਨੇ ਦਬਕੇ ਮਾਰਤੇ ਅਸੀਂ ਕਿਹਾ ਪਿੰਡ ਚੱਲਿਓ ਜੇ ਪਿੰਡ ਨਹੀਂ ਜਾਂਦਾ ਆ ਖੜਾ ਤੁਹਾਡਾ ਲੋਕਲ ਬੰਦਾ ਇਕੱਠੇ ਹੋ ਕੇ ਜਾਇਓ ਜੇ ਫੇਰ ਵੀ ਨਹੀਂ ਗੱਲ ਬੰਦਦੇ ਅਸੀਂ ਆਵਾਂਗੇ ਤੇ ਬੰਦੇ ਦੇ ਪੁੱਤ ਬਣਾ ਦੇਾਂਗੇ ਥੋੜਾ ਜੋ ਵੀ ਮਸਲਾ ਹੈ ਜੋ ਵੀ ਮਸਲਾ ਤੁਹਾਡੇ ਨਾਲ ਖੜਾਂਗੇ ਆ ਕਹਿਣਾ ਆ ਨੰਬਰ ਵੀ ਦੇਵਾਂਗੇ ਤੁਹਾਨੂੰ ਉਸ ਤੇ ਮੈਸੇਜ ਵੀ ਕਰਿਓ ਜੇ ਅਸੀਂ ਤੁਹਾਡੇ ਨਾਲ ਰਲ ਕੇ ਅੱਗੇ ਵਧਾਂਗੇ ਤੇ ਤੁਸੀਂ ਸਾਡੇ ਨਾਲ ਹੋਗੇ ਅਸੀਂ ਤੁਹਾਡੇ ਨਾਲ ਹੋਵਾਂਗੇ ਮੈਨੂੰ ਇੱਕ ਦੱਸਿਓ ਤੁਹਾਡਾ ਪਰਿਵਾਰ ਹੈ ਤੁਹਾਡੇ ਪਰਿਵਾਰ ਚ ਪੁੱਤ ਇੱਕ ਪਾਸੇ ਹੋ ਜੇ ਪਿਓ ਇੱਕ ਪਾਸੇ ਹੋ ਜੇ ਫੇਰ ਬਾਹਰ ਵਾਲੇ ਛਿੱਤਰ ਮਾਰਦੇ ਆਣ ਵਾਲੇ ਵੀ ਇਕੱਲੇ ਇਕੱਲੇ ਆ ਤੇ ਜੇ ਇਕੱਠੇ ਹੋਵੋ ਮਜਾਲਾ ਕੋਈ ਬੋਲ ਜੇ ਆ ਗੱਲ ਹੈ ਕੀ ਪੰਜਾਬ ਤੁਹਾਡਾ ਘਰ ਨਹੀਂ ਜੇ ਤੁਸੀਂ ਕਹੋਗੇ ਯਾਰ ਮੇਰਾ ਮੱਛੀ ਵਾਲਾ ਪਾਨੀ ਠੀਕ ਹੈ ਉਹ ਲੁਧਿਆਣੇ ਵਾਲੇ ਮਰਦੇ ਮਲੋਟ ਵਾਲੇ ਮਰਦੇ ਤਾਂ ਮਰਨ ਤਾਂ ਫਿਰ ਤੁਹਾਡੇ ਤੇ ਕੋਈ ਕਿਉਂ ਆਊਗਾ ਵੀ ਆ ਕੇ ਨਹੀਂ ਆ ਤੁਹਾਨੂੰ ਕਿ ਨਾਲ ਜੁੜੋ ਅਸੀਂ ਕੋਈ ਵੋਟ ਨਹੀਂ ਮੰਗਣ ਆਏ ਕੁਝ ਨਹੀਂ ਲੈਣਾ ਦੇਣਾ ਸਿਰਫ ਤੁਹਾਨੂੰ ਜੋੜਨਾ ਹੈ ਕਿ ਕਿਸੇ ਦੀ ਮੁਸ਼ਕਲ 'ਚ ਨਾਲ ਖੜੂਗੇ ਤੁਹਾਡੀ ਮੁਸ਼ਕਲ 'ਚ ਕੋਈ ਨਾਲ ਖੜ ਜੂਗਾ ਸਿਰਫ ਸਾਡੇ ਆਉਣ ਨਾਲ ਕੱਲ ਬੋਲਣ ਨਾਲ ਆ ਪਾਣੀ ਵਧ ਗਿਆ ਤੁਹਾਡਾ ਹੁਣੇ ਕੱਲ ਸੁਣ ਲਓ ਇੱਕ ਬੰਦਾ ਬਟਿੰਡਿਓ ਆਇਆ ਕਿ ਚੰਡੀਗੜ੍ਹੋਂ ਆਇਆ ਦੋ ਬੰਦੇ ਆਏ ਆ ਨਾ ਜੇ ਦੋ ਬੰਦੇ ਆਉਣ ਨਾਲ ਪਾਣੀ ਵਧ ਸਕਦਾ ਤੇ ਤੁਹਾਡੀ ਤਾਕਤ ਕਿੰਨੀ ਹੋਊਗੀ ਅਸੀਂ ਟੋਪ ਲੈ ਕੇ ਆਏ ਆ ਅਸੀਂ ਡਾਂਗਾ ਲੈ ਕੇ ਆਏ ਆ খালি ਹੱਥ ਆਇਆ ਲੋਕਾਂ ਨੂੰ ਜਗਾਉਣ ਆਏ ਆ ਨਾ ਐਨੀ ਗੱਲ ਨਾਲ ਤੁਸੀਂ ਆਪ ਦੱਸੋ ਆਪ ਦੀ ਜਵਾਨੀ ਪਾਣੀ ਵਧਿਆ ਕਿ ਨਹੀਂ ਵਧਿਆ ਵਧਿਆ ਨਾ ਸਿਰਫ ਇਸ ਕਰਕੇ ਵੀ ਇਹਦੀ ਗੰਦਗੀ ਨਜ਼ਰ ਨਾ ਆਵੇ ਪਾਣੀ ਛੱਡ ਦਿਓ ਵਧਾ ਦਿਓ ਆ ਦੇਖ ਲੋ ਤੁਹਾਡੇ ਸਾਹਮਣੇ ਆ ਕਿਉਂ ਬੇਬੇ ਦੱਸੋ ਪਾਣੀ ਵਧਿਆ ਇੱਕ ਤਾਂ ਇਹ ਦਿਖੇ ਕਰਨਾ ਇੱਕ ਹੋਰ ਦੱਸਿਓ ਜੇ ਪੁਲਿਸ ਤੁਹਾਡੇ ਨਾਲ ਕੋਈ ਧੱਕਾ ਧੁੱਕਾ ਕਰ ਜਾਂਦੀ ਹੈ ਕਦੇ ਕੋਈ ਵੀ ਬੰਦਾ ਧੱਕਾ ਕਰ ਜਾਂਦਾ ਹੈ ਕਦੇ ਤੇ ਕਿਉਂ ਨਹੀਂ ਕਰਦਾ ਕਿਉਂਕਿ ਤੁਸੀਂ ਇਕੱਠੇ ਹੋ ਜਰਾ ਇਕੱਲੇ ਇਕੱਲੇ ਹੋ ਕੇ ਵੇਖ ਲਓ ਜੇ ਕੁੱਟਣਗੇ ਵੀ ਐਂ ਹੀ ਹੁੰਦਾ ਰਿਹਾ ਸੋਇਤਾ ਸੋਇ ਇਹ ਕਹਿਣ ਆਏ ਆ ਇਕੱਠੇ ਰਹੋ ਸਾਡਾ ਮਕਸਦ ਤੁਹਾਡੇ ਕੋਲੇ ਇੰਨਾ ਹੀ ਆ ਵੀ ਇਹ ਆਪਾਂ ਜਿਹੜੇ ਪਾਣੀਆਂ ਦੀ ਗੱਲ ਆ ਸਾਡੀਆਂ ਨਸਲਾਂ ਦੀ ਗੱਲ ਆ ਸਾਡੇ ਜਵਾਕਾਂ ਦੀ ਗੱਲ ਆ ਜੇ ਆਪਾਂ ਬਚਾਉਣਾ ਜ਼ਹਿਰਾਂ ਤੋਂ ਮੁਕਤ ਕਰਨਾ ਹੁਣ ਮੈਨੂੰ ਦੱਸੋ ਉਹ ਜਿੱਥੋਂ ਤੱਕ ਅਸੀਂ ਗਏ ਆਂ ਦੱਖਣੀ ਮਾਲਵੇ ਦੇ ਵਿੱਚ ਪਿੰਡਾਂ 'ਚ ਜਾਂ ਅਸੀਂ ਜਸਲਮੇਰ ਤੱਕ ਗਏ ਆਂ ਜਸਲਮੇਰ ਤਾਂ ਰਾਜਸਥਾਨ 'ਚ ਪੈਂਦਾ ਸਾਡਾ ਕੀ ਮਕਸਦ ਆ ਉੱਥੇ ਜਾਣ ਦਾ ਬਈ ਬਸ ਜਦਾ ਇਨਸਾਨੀਆ ਉੱਥੇ ਸਾਲ-ਸਾਲ ਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਆ ਬੀਲ ਚਿਹਰਾ ਦੇ ਉੱਤੇ ਜਵਾਕ ਪਿਆ ਕਿਸੇ ਦੇ ਕੰਨ ਨਹੀਂ ਕਿਸੇ ਦੇ ਬਾਹ ਨਹੀਂ ਕਿਸੇ ਨੱਕ ਨਹੀਂ ਲੂਲੇ ਲਗੜੇ ਜਵਾਕ ਪੈਦਾ ਹੁੰਦੇ ਆ 80 80% ਪਿੰਡਾਂ 'ਚ ਕਾਲਾ ਪੀੜਿਆ ਤੇ ਕੈਂਸਰ ਆ ਉਥੇ ਅਸੀਂ ਇਨਸਾਨਿਤ ਲਈ ਤੁਰੇ ਆ ਵੀ ਬੰਦਾ ਦਾ ਕਿਤੇ ਹੀ ਰਹਿੰਦਾ ਹੈ ਹੈ ਤਾਂ ਇਨਸਾਨ ਹੀ ਆ ਨਾ ਰੋਪਣ ਰਹਿਂਦਾ ਬਹੰਡੇ ਰਹਿਂਦਾ ਕਿ ਰਸਤਾ ਰਹਿੰਦਾ ਥੋੜੇ ਮੁੰਡਿਆਂ ਦੇ ਜਵਾਕਾਂ ਦੇ ਰਿਸ਼ਤੇ ਹੁੰਦੇ ਆ ਕਿੱਧਰ ਕਿੱਧਰ ਹੁੰਦੇ ਆ ਵੀ ਹੋ ਜਾਂਦੇ ਨੇ ਣਾੜੇ ਣਾੜੇ ਤੇ ਜੇ ਉਹ ਸਪੈਂਡ 'ਚ ਗੜਬੜ ਹੋਵੇ ਉਹਦਾ ਪਾਣੀ ਖਰਾਬ ਹੋਵੇ ਕੋ ਹੋਰ ਹੋਵੇ ਤੇ ਬਹੁ ਆ ਜੇ ਉਹ ਜੀਤੇ ਅਗਲੇ ਜਵਾਕ ਕਿਵੇਂ ਜੀਉਣਗੇ ਦੱਸ ਦਿਓ ਜੇ ਫੇਰ ਵੀ ਤੁਹਾਡਾ ਪਿੰਡ ਥੋੜਾ ਹੀ ਰਹਿ ਜੂਗਾ ਥੋੜਾ ਘਰ ਥੋੜਾ ਹੀ ਰਹਿ ਜੂ ਉਹ ਵੀ ਸਾਡੇ ਆਪਣੀਆਂ ਹੀ ਤਾਬ ਕਹਦੇ ਆ ਆਪਣੀਆਂ ਕੋਈ ਫਰਕ ਨਹੀਂ ਉਹਨਾਂ ਦਾ ਸਾਡੇ ਜਾਨੀ ਹੁੰਦਾ ਪ੍ਰੈਕਟੀਕਲ ਗੱਲ ਹੈ ਤੇ ਪਾਣੀ ਆ ਨਾ Hindu ਨਾ Sikh ਨਾ Musalman ਪਾਣੀ ਦਾ ਕੋਈ ਧਰਮ ਹੈ ਤੇ ਪਾਣੀ ਦੀ ਲੋੜ ਕਿਨੂੰ ਨਹੀਂ ਸਾਰੇ ਪੀਂਦੇ ਆ ਅਮੀਰ ਵੀ ਪਿੰਦਾ ਗਰੀਬੀ ਪਿੰਦਾ ਦੋਨੇ ਪਾਸੇ ਮੌਤ ਹੈ ਜੇ ਪਾਣੀ ਪੀਓਗੇ ਉਹ ਕੈਮੀਕਲ ਵਾਲਾ ਜ਼ਹਿਰ ਨਾਲ ਮਾਰ ਦੂ ਹੌਲੀ ਹੌਲੀ ਮਾਰ ਦੂ ਨਾ ਪੀਓਗੇ ਤਾਂ ਨਾਲ ਜੂ ਮਰ ਜਾਓਗੇ ਉਨੇਕ ਸਾਡੇ ਕੋਲ ਰਾਹ ਵਜਦਾ ਤੀਜਾ ਰਾਹ ਲੜਾਈ ਦਾ ਸੰਘਰਸ਼ ਦਾ ਵੀ ਆਪਣੇ ਪਾਣੀ ਕਿਵੇਂ ਬਚਾਉਣੇ ਕਹਿੰਦੇ ਜਾ ਕੇ ਦੇਖੋ ਬਰਾਦੀ ਪਿੰਡ ਜਿੱਥੇ ਖੜੇ ਨਾ ਜਾ ਕੇ ਅਸੀਂ ਐ ਮੁਸਕਮਾਰ ਦਾ ਨਾਲਾ ਆਪਣਾ ਸਿੱਧਾ ਸਤਲੋਜ ਦੇ ਵਿੱਚ ਖੜਿਆ ਨਹੀਂ ਕੋਲੇ ਖੜ ਕੇ ਨਹੀਂ 10 ਮਿੰਟ ਖੜ ਕੇ ਦੇਖੋ ਆ ਜੀ ਦੀ ਗੱਲ ਕਰ ਰਹੇ ਸੀ ਭਾਈ ਸਾਹਿਬ ਆਂਦੇ ਟੈਕਸ ਦਿੰਦੇ ਆ 25 ਪਿੰਡ ਗਾਲ ਤੇ ਤੁਹਾਡੇ ਨੇੜੇ ਤੇੜ ਦੇ ਆ ਜਾ ਕੇ ਵੇਖ ਲਓ ਥਲੜਾ ਪਾਣੀ ਪਾ ਪਾ ਸਵਾਹ ਪਾ ਪਾ ਸਵਾਹ ਉੱਡਦੀ ਐ ਉਹ ਖੜ ਜੋ ਜਾ ਕੇ ਉੱਥੇ ਪੁੱਛ ਵੇਖ ਲਓ ਜਾ ਕੇ ਕੀ ਐ ਕਿਹੜੀ ਗੱਲ ਦੀ ਮਨਜ਼ੂਰੀ ਹੈ ਕਿਹੜੀ ਗੱਲ ਦੀ ਮਨਜ਼ੂਰੀ ਨਹੀਂ ਗਈ ਤੇ ਜੇ ਬੰਦਾ ਰਿਐਕਟ ਨਹੀਂ ਕਰੂ ਤਾਂ ਕੌਣ ਕਰੂ ਆ ਬੰਦੇ ਖੜੇ ਆ ਪਿੱਛੇ ਤੁਹਾਡੇ ਪਿੰਡ ਦੇ ਤੁਸੀਂ ਇੱਥੇ ਪਿੰਡ ਦੇ ਹੋ ਮਜ਼ਾਰਾ ਸਾਡਾ ਨਾਮ ਮਜ਼ਾਰਾ ਇਹ ਬੰਦਾ 124 ਕਿੱਲੇ ਲਈ ਲੜਿਆ ਇਹ ਵਿਚਾਰੇ ਨੂੰ ਵੇਰ ਲੋ ਕੀ ਖੱਟ ਲਿਆ ਅਸੀਂ ਕੀ ਖੱਟਣਾ ਮੈਨੂੰ ਦੱਸੋ ਅਸੀਂ ਜਾ ਕੇ ਲਖੇ ਨੇ ਉੱਥੇ ਬੀਕਾ ਨੇ ਲੜਨਾ ਇਲੈਕਸ਼ਨ ਜਾਂ ਤੁਹਾਡੇ ਲੜਨਾ ਆ ਕੇ ਆ ਕਿਹੜੀ ਗੱਲੋਂ ਗੱਡੀਆਂ ਦੇ ਟਾਇਰ ਖਸਾਉਂਦੇ ਫਿਰਦੇ ਆ ਇਨਸਾਨੀਅਤ ਦੇ ਮਾਰੇ ਤੁਰੇ ਫਿਰਦੇ ਉਹਨਾਂ ਪਿੰਡਾਂ ਦਾ ਵਰਲਾਪ ਸੁਣਿਆ ਬੱਚਿਆਂ ਦਾ ਆ ਤੁਹਾਡੇ ਅਰਗੇ ਨਾ ਮਾਤਾਵੋ ਤੁਹਾਡੇ ਅਰਗੀਆਂ ਬੁੜੀਆਂ 15 ਸਾਲ ਦੇ ਦਿਮਾਗੀ ਤੌਰ ਤੇ ਅਪਾਹਜ ਬੱਚੇ ਨੂੰ ਢੂਈ ਤੇ ਚੱਕੀ ਫਿਰਦੀ ਸੀ ਪਤਾ ਕਿਉਂ ਕਿਉਂਕਿ ਕੈਮੀਕਲ ਵਾਲਾ ਪਾਣੀ ਪੀ ਕੇ ਦਿਮਾਗ ਖਰਾਬ ਹੋ ਗਿਆ ਕੈਂਸਰ ਹੋ ਗਿਆ ਲੰਗੜਾ ਲੂਲਾ ਹੋ ਗਿਆ ਮਰਨ ਦੇ ਨੇੜੇ ਆ ਤੇ ਮਾਂ ਤੋਂ ਪੁੱਤ ਛੱਡਿਆ ਨਹੀਂ ਜਾਂਦਾ ਐਸੇ ਕਰਕੇ ਅਸੀਂ ਉਹਨਾਂ ਦਾ ਰੋਣਾ ਸੁਣਿਆ ਜਾ ਕੇ ਉਸ ਰੋਣੇ ਨੂੰ ਕਰਕੇ ਅਸੀਂ ਕਿਹਾ ਯਾਰ ਉਹਨਾਂ ਨੇ ਕਿਹਾ ਸਾਨੂੰ ਬਾਹ ਫੜ ਕੇ ਅੰਦੇ ਸਾਡਾ ਰੋਣਾ ਸੁਣਿਆ ਵੇਖਿਆ ਸਾਰਿਆਂ ਨੇ ਹੈ ਹਲੜੀ ਕੱਢਿਆ ਹਲ ਕੱਢਣ ਨੂੰ ਤੁਰੇ ਫਿਰਦੇ ਆ ਵਰਨਾ ਕੀ ਮਿਲਣਾ ਸਾਨੂੰ ਥੋੜੇ ਪਿੰਡ ਆ ਕੇ ਵੀ ਹੁਣ ਸਾਨੂੰ ਬੇਨਤੀ ਹੈ ਇੱਕ ਬੇਨਤੀ ਇੰਨੀ ਹੈ ਵੀ ਸਾਨੂੰ ਅਸੀਂ ਇਕੱਠਾ ਕਰਨ ਆਏ ਹਾਂ ਛੋਡੀ ਲੜਾਈ ਹੈ ਸਾਨੂੰ ਲੜਨੀ ਪੈਣੀ ਹੈ ਅਸੀਂ ਤਾਂ ਨਾਲ ਆ ਕੇ ਖੜੀ ਸਕਦੇ ਜੀਰਾ ਫੈਕਟਰੀ ਰੋਲਾ ਸੀਗਾ ਉਹਨਾਂ 15 20 ਪਿੰਡਾਂ ਦਾ ਸੁਣਿਆ ਹੋਣਾ ਤੁਸੀਂ ਮੀਡੀਆ ਜੀਰਾ ਫੈਕਟਰੀ ਬੰਦ ਹੋਈ ਜਦੋਂ ਥੱਲੋਂ ਜ਼ਹਿਰ ਨਿਕਲਣ ਲੱਗੀ ਬੋਰਾਾਂ ਚੋਂ ਲੋਕ ਮਰਨ ਲੱਗੇ ਪਸ਼ੂ ਮਰਨ ਲੱਗੇ ਲੋਕ ਉੱਥੇ ਉਹਨਾਂ ਪਿੰਡਾਂ ਦੇ ਇਕੱਠੇ ਹੋਏ ਪੰਜਾਬ ਨਾਲ ਖੜਿਆ ਜਾ ਕੇ ਅੱਜ 2 ਸਾਲ ਹੋ ਗਏ ਜੀਰਾ ਫੈਕਟਰੀ ਬੰਦ ਆ ਸਾਨੂੰ ਹੁਣੇ ਮੈਸੇਜ ਆਇਆ ਪਿੰਡ ਹੈ ਲੁਧਿਆਣੇ ਦੇ ਕੋਲੇ ਉਹਦਾ ਨਾਂ ਨਾ ਕੀ ਉਹਦਾ ਵਾੜਾ ਬਾੜੇ ਵਾਲਾ ਬਾੜੇ ਵਾਲਾ ਬਾੜੇ ਵਾਲਾ ਨਾਂ ਹੈ ਉਥੋਂ ਇੱਕ ਮੁੰਡਾ ਹੈ ਅਮਰਤਪਾਲ ਲਾਲੀ ਇੱਕ ਮੁੰਡਾ ਹੈ ਸਤਵਿੰਦਰ ਕੁਮਾਰ ਇੱਕ Hindu ਹੈ ਇੱਕ Sikh ਹੈ ਉਹ ਕਹਿ ਰਹੇ ਸਾਡਾ ਪ੍ਰਵਾਸੀਆਂ ਨੇ ਬੁਰਾ ਹਾਲ ਕੀਤਾ ਜਿਹੜੇ ਉਹਨਾਂ ਨੂੰ ਕਿਰਾਏ ਦੇ ਮਕਾਨਾਂ ਤੇ ਰੱਖਦੇ ਸਾਡੇ ਨਾਲ ਧੱਕਾ ਕਰ ਰਹੇ ਨੇ ਮੈਨੂੰ ਦੱਸੋ ਆ ਮੈਂ ਤੇ ਲੱਖੇ ਜਾਂ ਸਾਡੀ ਪੂਰੀ ਟੀਮ ਨੇ ਇਹਨੇ ਥੋੜੇ ਇਲਾਕੇ ਦਾ ਅਸੀਂ ਕੀ ਲੈਣਾ ਵੀ ਅਸੀਂ ਉਹਨਾਂ ਨੂੰ ਕਹਾਂ ਉਹਨਾਂ ਨੂੰ ਕਹਿ ਦਿਓ ਜੇ ਤੁਹਾਡੇ ਨਾਲ ਧੱਕਾ ਹੋਇਆ ਅਸੀਂ ਆ ਕੇ ਖੜਾਂਗੇ ਕੋਈ ਝਾਕ ਕੇ ਵਿਖਾਵੇ ਪੰਜਾਬ ਦੇ ਵਾਸੀ ਆਲ ਇਹ ਪੰਜਾਬ ਉਹਨਾਂ ਦਾ ਜੋ ਇੱਥੋਂ ਦੇ ਰਹਿਣ ਵਾਲੇ ਨੇ ਜਦੋਂ ਜੋ ਪੰਜਾਬੀ ਨੇ ਕੋਈ ਮਜਾ ਲੈਂ ਗੱਲ ਕਰ ਜੇ ਕਿਉਂਕਿ ਅਸੀਂ ਤੁਹਾਡੇ ਦਸਣ ਆਏ ਆ ਅਸੀਂ ਤੁਹਾਡੇ ਨਾਲ ਆ ਤੁਹਾਨੂੰ ਕੋਈ ਕੱਲਾ ਸਮਝ ਕੇ ਕੁਝ ਵੀ ਕਰਦਾ ਆ ਬੱਚੇ ਨੇ ਸਕੂਲ ਵਾਲੇ ਨੇ ਵਿਚਾਰੇ ਦੋ ਸਕੂਟਰਾਂ ਤੇ ਪਤੰਦਰ ਸੱਤ ਬੈਠੀ ਫਿਰਦੇ ਆ ਕਿਉਂ ਆਏ ਵਿਚਾਰੇ ਅੱਤ ਇਹਨਾਂ ਨੂੰ ਜੇ ਕੋਈ ਚੰਗਾ ਨਹੀਂ ਦੱਸਾਂਗੇ ਕਿ ਭਾਈ ਲੋਕਾਂ ਲਈ ਖੜੀਦਾ ਜੇ ਲੋਕਾਂ ਨਾਲ ਖੜੂਗੇ ਤਾਂ ਲੋਕ ਤੁਹਾਡੇ ਨਾਲ ਖੜਨਗੇ ਤੇ ਜਦੋਂ ਇੱਕ ਦੂਜੇ ਨਾਲ ਖੜੂਗੇ ਤਾਂ ਪੰਜਾਬ ਦਾ ਬੈਟਰ ਹੋਉ ਦੇਸ਼ ਦਾ ਬੈਟਰ ਹੋ ਤੇ ਫੇਰ ਹੀ ਦੁਨੀਆ 'ਚ ਪਛਾਣ ਹੋਊ ਨਹੀਂ ਤਾਂ 40 ਲੱਖ ਲਾ ਕੇ ਤੁਰਜੋ ਬਾਹਰ ਆ ਸਾਡੇ ਜਵਾਨ ਕੀ ਬਾਹਰ ਜਾਂਦੇ ਆ ਜਦੋਂ ਇਹ ਬਾਹਰ ਚਲੇ ਜਾਂਦੇ ਨੇ ਤਾਂ ਬਾਹਰਲੇ ਇੱਧਰ ਆ ਜਾਂਦੇ ਨੇ ਤਾਂ ਕੀ ਕਰਾਂਗੇ ਇਹ ਸੂਬੇ ਨੂੰ ਕੌਣ ਚਲਾਊਗਾ ਫੇਰ ਬਾਹਰ ਵਾਲੇ ਜਾਂ ਸਾਡੇ ਵਾਲੇ ਇਹ ਕਾਦੇ ਨਾਂ ਤੇ ਗੁਰੂਆਂ ਦੀ ਧਰਤੀ ਹੈ ਰਿਸ਼ੀਆਂ ਮੁਣੀਆਂ ਦੀ ਧਰਤੀ ਹੈ ਕਿਦੇ ਹਵਾਲੇ ਕਰਕੇ ਤੁਰ ਜਾਾਂਗੇ